ਸਿੰਘ ਦੁਆਬੀ ਦੇ ਨਾਮ ਤੋਂ ਜਾਣਿਆ ਜਾਂਦਾ। ਵਿਕਰਮਜੀਤ ਸਿੰਘ ਦਾ ਨਾਮ ਤੋਂ ਮੈਂ ਆਪਣਾ ਨੋਮੀਨੇਸ਼ਨ ਫਾਈਲ ਕੀਤਾ ਹੈਗਾ ਔਰ ਮੈਂ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਿਹਾ ਔਰ ਮੇਰੀ ਨੋਮੀਨੇਸ਼ਨ ਐਕਸੈਪਟ ਹੋ ਗਈ ਹੈ ਜੀ।
ਤੇ ਕੀ ਅੰਮ੍ਰਿਤਪਾਲ ਬਾਰੇ ਕੀ ਤੁਸੀਂ ਜਾਣਕਾਰੀ ਦੇਣੀ ਚਾਹੁੰਦੇ ਜੀ? ਕੀ ਕੀ ਮੁੱਦੇ ਹੈਗੇ ਆ ਜੀ ਜਿਹੜੇ ਤੁਸੀਂ ਦੱਸਣੇ ਚਾਹੁੰਦੇ?
ਮੈਂ ਜੀ ਚੰਡੀਗੜ੍ਹ ਰਹਿੰਦਾ, ਖਡੂਰ ਸਾਹਿਬ ਸਪੈਸ਼ਲ ਮੈਂ ਆ ਕੇ ਜਿਹੜਾ ਇਲੈਕਸ਼ਨ ਲੜਨ ਦੇ ਲਈ ਨੋਮੀਨੇਸ਼ਨ ਫਾਈਲ ਕੀਤੀ ਹੈਗੀ ਆ, ਉਹਦਾ ਮੇਰਾ ਫਾਈਲ ਕਰਨ ਦਾ ਮੇਨ ਰੀਜ਼ਨ ਜਿਹੜਾ ਹੈਗਾ, ਅੰਮ੍ਰਿਤਪਾਲ ਸਿੰਘ ਇੱਕ ਧਾਰਮਿਕ ਮੁਖੌਟੇ ਦੇ ਹੇਠਾਂ ਪਿਛਲੇ ਲੰਬੇ ਸਮੇਂ ਤੋਂ ਇਹਨੇ ਸਾਡੇ ਨੌਜਵਾਨਾਂ ਨੂੰ ਗੁੰਮਰਾਹ ਕੀਤਾ। ਇਹਨੇ ਸੰਵਿਧਾਨ ਦੇ ਖਿਲਾਫ ਨੌਜਵਾਨਾਂ ਨੂੰ ਲੜਾ ਕੇ ਬਹੁਤ ਵੱਡੇ ਵੱਡੇ ਪਰਚਿਆਂ ਦੇ ਵਿੱਚ ਸਾਡੇ ਨੌਜਵਾਨ ਜਿਹੜੇ ਹੈਗੇ ਆ ਉਹ ਜੇਲ੍ਹਾਂ 'ਚ ਬੰਦ ਕਰਾ ਕੇ ਅੱਜ ਇਹ ਸੰਵਿਧਾਨ ਦੀ ਸਹੁੰ ਚੁੱਕਦਾ ਆ। ਅੱਜ ਇਹ ਹਾਲੇ ਤਾਂ ਇਲੈਕਸ਼ਨ ਲੜਨਾ ਬਾਅਦ ਦੀ ਗੱਲ ਆ, ਇਹ ਸਾਰੀ ਜਿਹੜੀ ਆਈਡੀਓਲੋਜੀ ਆਪਣੀ ਹੈਗੀ ਆ, ਜਿੱਦਾਂ ਇਹ ਦੇਸ਼ ਨੂੰ ਵੱਖ ਕਰਨ ਦੀ ਗੱਲ ਕਰਦਾ ਸੀਗਾ, ਜਿੱਦਾਂ ਇਹ ਖਾਲਿਸਤਾਨ ਦੀ ਗੱਲ ਕਰਦਾ ਸੀ, ਸਾਰੀਆਂ ਚੀਜ਼ਾਂ ਤੋਂ ਮੁੱਕਰ ਕੇ ਅੱਜ ਇਹਨੇ ਸੰਵਿਧਾਨ ਦੀ ਸਹੁੰ ਚੁੱਕੀ ਆ ਕਿ ਮੈਂ ਭਾਰਤ ਦੇ ਸੰਵਿਧਾਨ ਨੂੰ ਮੰਨਦੇ ਹੋਏ, ਭਾਰਤ ਦੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਰੱਖਦੇ ਹੋਏ, ਭਾਰਤ ਦੇ ਸੰਵਿਧਾਨ ਦੀ, ਭਾਰਤ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਸਹੁੰ ਖਾ ਕੇ ਇਲੈਕਸ਼ਨ ਲੜਨ ਦੀ ਪਰਮਿਸ਼ਨ ਮੰਗਦਾ। ਇੱਕ ਪਾਸੇ ਤਾਂ ਤੂੰ ਸਾਰੇ ਸਾਡੇ ਨੌਜਵਾਨ ਵੀਰ ਜਿਹੜੇ ਨੇ ਉਹਨਾਂ ਨੂੰ ਸਟੇਟ ਨਾਲ ਲੜਵਾਇਆ, ਤੂੰ ਉਹਨਾਂ ਨੂੰ ਹਥਿਆਰਬੰਦ ਸੰਘਰਸ਼ ਵਾਸਤੇ ਉਕਸਾਇਆ, ਔਰ ਹੁਣ ਤੂੰ ਆ ਕੇ ਜਦੋਂ ਸਾਰਾ ਸਾਡਾ ਨੌਜਵਾਨ ਤਬਕਾ ਤੂੰ ਅੰਦਰ ਕਰਵਾ ਦਿੱਤਾ ਆ ਵੱਡੇ ਵੱਡੇ ਕੇਸਾਂ ਦੇ ਵਿੱਚ, ਉਹਨਾਂ ਦੀਆਂ ਪੈਰਵਾਈਆਂ ਨਹੀਂ ਹੋ ਰਹੀਆਂ, ਤੇ ਹੁਣ ਤੂੰ ਆਪ ਸੰਵਿਧਾਨ ਦੀ ਸਹੁੰ ਚੱਕ ਕੇ ਆਪ ਤੂੰ ਇਲੈਕਸ਼ਨ ਲੜਨ ਜਾ ਰਿਹਾ, ਆਪ ਤੂੰ ਐਮਪੀ ਲੜਨ ਜਾ ਰਿਹਾ। ਕੀ ਤੇਰਾ ਟਾਰਗੇਟ ਇਹੀ ਸੀਗਾ ਕਿ ਸਟੇਟ ਨੂੰ ਡਿਸਟਰਬ ਕਰਕੇ ਨੌਜਵਾਨਾਂ ਨੂੰ ਫਸਾ ਕੇ ਤੇ ਤੂੰ ਬਾਅਦ ਦੇ ਵਿੱਚ ਐਮਪੀ ਲੜਨਾ? ਇਹ ਚੀਜ਼ਾਂ ਜਿਹੜੀਆਂ ਨੇ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਮੇਰਾ ਮਕਸਦ ਹੈਗਾ ਜੇ ਇਹ ਹੁਣ ਇੱਥੇ ਇਲੈਕਸ਼ਨ ਲੜਨਾ ਚਾਹੁੰਦਾ ਤੇ ਲੋਕਾਂ ਨੂੰ ਘੱਟੋ ਘੱਟ ਸਵਾਲ ਤਾਂ ਦੱਸੀਏ, ਲੋਕਾਂ ਨੂੰ ਦੱਸੀਏ ਤਾਂ ਸਹੀ ਇਹਨੇ ਕੀਤਾ ਕੀ ਹੈ ਤੁਹਾਡੇ ਨਾਲ, ਤੁਹਾਡੇ ਬੱਚਿਆਂ ਨੂੰ ਇਹਨੇ ਗੁੰਮਰਾਹ ਕੀਤਾ, ਤੁਹਾਡੇ ਬੱਚਿਆਂ ਨੂੰ ਇਹਨੇ ਅੰਦਰ ਕਰਵਾਇਆ। ਸੱਤ ਇਕਵੰਜਾ ਦੇ ਪਰਚਿਆਂ ਦੇ ਵਿੱਚ ਤੀਹ ਤੀਹ ਨੌਜਵਾਨ ਬੈਠੇ ਨੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ। ਸੱਤ ਇਕਵੰਜਾ ਦਾ ਪਰਚਾ ਕੀ ਹੁੰਦਾ ਜੀ? ਥਾਣੇ ਦੇ ਵਿੱਚੋਂ ਦੀ ਸਕੂਟਰ ਦੀ ਆਰਸੀ ਦੇ ਕੇ ਮੈਨੂੰ ਜੋ ਪਤਾ ਲੱਗਿਆ ਉਹਦੀ ਜ਼ਮਾਨਤ ਹੋ ਜਾਂਦੀ ਹੈ। ਉਹ ਮੁੰਡੇ ਇੱਕ ਸਾਲ ਤੋਂ ਅੰਦਰ ਬੈਠੇ ਨੇ, ਕੀ ਕਸੂਰ ਹੈ ਉਹਨਾਂ ਨੂੰ? ਉਹਨਾਂ ਦੀ ਪੈਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਉਹ ਇੱਕ ਕੈਂਡੀਡੇਟ ਬਣ ਕੇ ਹੀ ਸਾਹਮਣੇ ਰੱਖੀਆਂ ਜਾ ਸਕਦੀਆਂ ਨੇ। ਤੇ ਜੇ ਇਹ ਇੰਨੇ ਨੌਜਵਾਨਾਂ ਨੂੰ ਗੁੰਮਰਾਹ ਕਰਕੇ, ਇੰਨੇ ਨੌਜਵਾਨਾਂ ਨੂੰ ਫਸਾ ਕੇ ਤੇ ਆਪ ਇਹ ਇਲੈਕਸ਼ਨ ਲੜਨ ਦੀ ਕੋਸ਼ਿਸ਼ ਕਰ ਰਿਹਾ, ਤੇ ਇਹਦੇ ਸਾਹਮਣੇ ਕੈਂਡੀਡੇਟ ਬਣ ਕੇ ਇਹਦੀ ਜਿਹੜੀਆਂ ਕਰਤੂਤਾਂ ਇਹਨੇ ਕੀਤੀਆਂ ਨੇ ਪਿਛਲੇ ਦਿਨਾਂ ਦੇ ਵਿੱਚ, ਉਹਨਾਂ ਨੂੰ ਜਗ ਜ਼ਾਹਰ ਕਰਾਂਗੇ ਜੀ।
ਕਿਸ ਤਰ੍ਹਾਂ ਦੇ ਕੋਈ ਇਹਨਾਂ ਦੇ ਕੋਈ ਪੁਆਇੰਟ ਹੈਗੇ ਆ ਕੋਈ ਜਿਹੜੇ ਵੀਕ ਪੁਆਇੰਟ ਤੁਸੀਂ ਤੁਹਾਡੇ ਕੋਲ?
ਸਭ ਤੋਂ ਪਹਿਲਾ ਪੁਆਇੰਟ ਤਾਂ ਇਹੀ ਹੈ ਜੀ, ਜਦੋਂ ਇਹਨੇ ਹਥਿਆਰਬੰਦ ਸੰਘਰਸ਼ ਦੀ ਗੱਲ ਕੀਤੀ ਹੈ, ਮੈਂ ਅੰਮ੍ਰਿਤਸਰ ਪਹਿਲੀ ਪ੍ਰੈਸ ਕਾਨਫਰੰਸ ਜਦੋਂ ਕੀਤੀ ਆ, ਮੈਂ ਇਹਨੂੰ ਸਵਾਲ ਪੁੱਛਿਆ ਸੀ, ਤੂੰ ਹਥਿਆਰਬੰਦ ਸੰਘਰਸ਼ ਦੀ ਗੱਲ ਕਰਦਾ ਹੈ, ਮੁੰਡਿਆਂ ਨੂੰ, ਨੌਜਵਾਨਾਂ ਨੂੰ, ਜਿਹੜੇ ਵਾਹੀ ਕਰਨ ਵਾਲੇ ਨੌਜਵਾਨ ਨੇ, ਇਹਨਾਂ ਨੂੰ ਹਥਿਆਰਾਂ ਦੀ ਟ੍ਰੇਨਿੰਗ ਕਿੱਥੋਂ ਦਵਾਏਂਗਾ, ਇਹਨਾਂ ਨੂੰ ਹਥਿਆਰ ਕਿੱਥੋਂ ਮੁਹੱਈਆ ਕਰਵਾਏਂਗਾ, ਕਿਸ ਤਰੀਕੇ ਨਾਲ ਇਹਨਾਂ ਨੂੰ ਸਿਖਲਾਈ ਕਰਵਾਏਂਗਾ? ਠੀਕ ਹੈ। ਉਸ ਤੋਂ ਬਾਅਦ ਇਹਨੇ ਅਕਾਲ ਖਾਲਸਾ ਫੌਜ ਫੋਰਜ ਬਣਾਈ, ਉਸ ਦੇ ਵਿੱਚ ਐਨ ਐਸ ਏ ਲੱਗ ਕੇ ਉਹ ਮੁੰਡੇ ਹੁਣ ਅੰਦਰ ਨੇ, ਜ਼ਿੰਦਗੀਆਂ ਖਰਾਬ ਹੋ ਗਈਆਂ ਉਹਨਾਂ ਮੁੰਡਿਆਂ ਦੀਆਂ। ਜਦੋਂ ਅਸੀਂ ਉਸ ਟਾਈਮ ਕਿਹਾ ਸੀ ਕਿ ਤੂੰ ਜਿਹੜੀ ਫਾਈਟ ਹੈਗੀ ਆ ਉਸ ਫਾਈਟ ਨੂੰ ਤਰੀਕੇ ਨਾਲ ਲੜ, ਜੇ ਤੂੰ ਬਿਊਰੋਕ੍ਰੇਸੀ ਦੇ ਨਾਲ ਲੜਨਾ ਆ, ਸਰਕਾਰ ਦੇ ਨਾਲ ਲੜਨਾ ਆ, ਬਿਊਰੋਕ੍ਰੇਸੀ ਦੇ ਅੰਦਰ ਮੁੰਡਿਆਂ ਨੂੰ ਸਮਝਾ ਕੇ ਬੁਝਾ ਕੇ ਉਹਨਾਂ ਨੂੰ ਵੱਡੇ ਵੱਡੇ ਅਫਸਰ ਬਣਾਓ, ਉਹਨਾਂ ਨੂੰ ਬਿਊਰੋਕ੍ਰੇਸੀ ਦੇ ਅੰਦਰ ਲੈ ਕੇ ਜਾਓ, ਤਰੀਕੇ ਨਾਲ ਲੜੋ। ਪਰ ਇਹਨੇ ਰਾਹ ਚੁਣਿਆ ਸਟੇਟ ਦੇ ਨਾਲ ਟੱਕਰ ਲੈਣ ਦਾ, ਤੇ ਸਟੇਟ ਨਾਲ ਟੱਕਰ ਲੈਣ ਤੋਂ ਬਾਅਦ ਮੁੰਡਿਆਂ ਨੂੰ ਫਸਾ ਕੇ ਆਪ ਦੌੜ ਗਿਆ। ਅਠਾਈ ਬੰਦੂਕਾਂ ਸੀ ਜਿਸ ਦਿਨ ਇਹ ਦੌੜਿਆ ਇਹਦੇ ਕੋਲ। ਅਠਾਈ ਬੰਦੂਕਾਂ ਹੋਣ ਦੇ ਬਾਅਦ ਵੀ ਇਹ ਬਿਨਾਂ ਮੁਕਾਬਲਾ ਕਰਕੇ ਭੱਜ ਗਿਆ। ਇੱਕ ਪਾਸੇ ਤੇ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਫੋਟੋ ਦਾ ਰੂਪ ਧਾਰਦਾ ਆ, ਪਲਾਸਟਿਕ ਸਰਜਰੀਆਂ ਕਰਵਾਉਂਦਾ ਆ, ਉਸੇ ਤਰੀਕੇ ਦਾ ਬਾਣਾ ਪਾਉਂਦਾ ਆ, ਰੋਡੇ ਜਾ ਕੇ ਦਸਤਾਰਬੰਦੀ ਕਰਵਾਉਂਦਾ, ਆਪਣੇ ਆਪ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ ਘੋਸ਼ਿਤ ਕਰਦਾ। ਸੰਤ ਬਾਬਾ ਜਰਨੈਲ ਸਿੰਘ ਜੀ ਉਹ ਨੇ ਜਿਨ੍ਹਾਂ ਦੀ ਫੋਟੋ ਆਪਾਂ ਕਹਿੰਦੇ ਆ ਨਾ, ਤਸਵੀਰ ਡਰਾਵੇ ਵੈਰੀ ਨੂੰ, ਤੇ ਉਹੀ ਤਸਵੀਰ ਬਣ ਕੇ ਜਿੰਦੀ ਜਾਗਦੀ ਸੰਤ ਬਾਬਾ ਜਰਨੈਲ ਸਿੰਘ ਜੀ ਦੀ ਤਸਵੀਰ ਬਣ ਕੇ ਸੜਕਾਂ ਤੇ ਭੱਜਦਾ ਫਿਰਿਆ, ਰੇਹੜੀਆਂ ਤੇ ਭੱਜਦਾ ਫਿਰਿਆ। ਇਹਨੇ ਉਸ ਅਕਸ ਦਾ ਜਲੂਸ ਕੱਢਿਆ ਇਹਨੇ ਉਸ ਅਕਸ ਦਾ, ਤੇ ਹੁਣ ਇਹ ਸੰਵਿਧਾਨ ਦੀ ਸਹੁੰ ਚੱਕ ਕੇ ਤੇ ਇਲੈਕਸ਼ਨ ਲੜਨ ਨੂੰ ਫਿਰਦਾ। ਇਹੀ ਕੰਮ ਤੂੰ ਪਹਿਲਾਂ ਕਿਉਂ ਨਹੀਂ ਕੀਤਾ? ਸਾਰੇ ਪੰਜਾਬ ਨੂੰ ਡਿਸਟਰਬ ਕਰਕੇ, ਨੌਜਵਾਨਾਂ ਨੂੰ ਖਰਾਬ ਕਰਕੇ, ਤੇ ਹੁਣ ਤੂੰ ਕੱਲਾ ਐਮਪੀ ਬਣਨ ਨੂੰ ਜਾ ਰਿਹਾ। ਤੇ ਇਹ ਜਿਹੜੀਆਂ ਇਹਦੀਆਂ ਕਰਤੂਤਾਂ ਨੇ, ਇਹ ਜਗਜ਼ਾਹਰ ਹੋਣੀਆਂ ਚਾਹੀਦੀਆਂ, ਇਹਨਾਂ ਤੇ ਸਵਾਲ ਚੱਕਿਆ ਜਾਣਾ ਚਾਹੀਦਾ। ਲੋਕ ਡਰਦੇ ਨੇ ਸਵਾਲ ਚੱਕਣ ਤੋਂ, ਪਰ ਸਵਾਲ ਚੱਕਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹੋ ਜਿਹੇ ਨੌਜਵਾਨ, ਇਹੋ ਜਿਹੇ ਲੋਕ ਲੋਕਾਂ ਦੇ ਨੌਜਵਾਨ, ਲੋਕਾਂ ਦੇ ਪੁੱਤਾਂ ਦੇ ਸਿਵਿਆਂ ਦੇ ਉੱਤੇ ਨਾ ਆਪਣੀਆਂ ਰੋਟੀਆਂ ਸੇਕਦੇ ਨੇ। ਜਿਵੇਂ ਮੈਂ ਕਿਹਾ ਸੀ ਕਿ ਦੀਪ ਸਿੱਧੂ ਦੇ ਸਿਵੇ ਤੇ ਇਹਨੇ ਆਪਣੀ ਰੋਟੀ ਸੇਕੀ ਆ।
ਦੀਪ ਸਿੱਧੂ ਦਾ ਕੀ ਮਾਮਲਾ ਹੈਗਾ ਵਾ? ਕੀ ਉਦੋਂ ਤੁਹਾਨੂੰ ਕੋਈ ਧਮਕੀਆਂ ਧਮਕੀਆਂ ਵੀ ਆਈਆਂ, ਕੋਈ ਗੱਲਬਾਤ?
ਦੀਪ ਸਿੱਧੂ ਦੇ ਮਾਮਲੇ ਤੇ ਤਾਂ ਜੀ ਮੈਂ ਜਦੋਂ ਸਵਾਲ ਚੱਕੇ ਨੇ, ਮੈਂ ਪੁੱਛਿਆ ਕਿ ਦੀਪ ਸਿੱਧੂ ਨੇ ਅਸਲ 'ਚ ਦੀਪ ਸਿੱਧੂ ਨੇ ਇਹਨੂੰ ਆਪਣੇ ਜਿੱਦਣ ਦੀਪ ਸਿੱਧੂ ਦਾ ਕਤਲ ਹੁੰਦਾ ਜਾਂ ਉਹਦਾ ਐਕਸੀਡੈਂਟ ਹੁੰਦਾ, ਅਸੀਂ ਤਾਂ ਉਹਨੂੰ ਕਤਲ ਹੀ ਮੰਨਦੇ ਹਾਂ, ਪੰਦਰਾਂ ਤਰੀਕ ਨੂੰ ਉਹਦਾ ਕਤਲ ਹੁੰਦਾ ਫਰਵਰੀ ਮਹੀਨੇ, ਉਹ ਇਸ ਨੂੰ ਉਸ ਤੋਂ ਬਾਰਾਂ ਤੇਰਾਂ ਦਿਨ ਪਹਿਲਾਂ ਬਲੌਕ ਕਰ ਦਿੰਦਾ। ਐਸੀਆਂ ਕਿਹੜੀਆਂ ਗੱਲਾਂ ਬਾਤਾਂ ਹੋਈਆਂ, ਉਹ ਹੁਣ ਸਬੂਤ ਪਿਛਲੀ ਪ੍ਰੈਸ ਕਾਨਫਰੰਸ 'ਚ ਤਾਂ ਮੈਂ ਪੁੱਛਿਆ ਸੀ ਕਿ ਤੈਨੂੰ ਬਲੌਕ ਕਿਉਂ ਕੀਤਾ। ਹੁਣ ਅਸੀਂ ਇਲੈਕਸ਼ਨ ਕੈਂਪੇਨ ਦੇ ਵਿੱਚ ਜਦੋਂ ਪ੍ਰੈਸ ਕਾਨਫਰੰਸ ਜਾਂ ਹੋਰ ਮੀਡੀਆ ਦੇ ਨਾਲ ਮੁਥਾਕ ਮੁਖਾਤਬ ਹੋਵਾਂਗੇ, ਉਹ ਸਬੂਤ ਲੈ ਕੇ ਆਵਾਂਗੇ ਕਿ ਦੀਪ ਸਿੱਧੂ ਨੇ ਐਸੀ ਕਿਹੜੀ ਵਜ੍ਹਾ ਸੀ ਜਿਸ ਨਾਲ ਇਹਨੂੰ ਬਲੌਕ ਕੀਤਾ। ਤੁਹਾਨੂੰ ਯਾਦ ਹੋਣਾ ਪਿਛਲੇ ਦਿਨੀ ਇਹਦੀਆਂ ਕੁੜੀਆਂ ਦੇ ਨਾਲ, ਜਨਾਨੀਆਂ ਦੇ, ਔਰਤਾਂ ਦੇ ਬਾਰੇ ਇਹਦੀਆਂ ਆਡੀਓਜ਼ ਘੁੰਮਦੀਆਂ ਰਹੀਆਂ ਨੇ। ਕਿਸ ਲੈਵਲ ਦਾ ਗੰਦਾ ਇਨਸਾਨ ਆ ਇਹ, ਔਰ ਪਾ ਕੇ ਧਰਮ ਦਾ ਚੋਲਾ ਇਹ ਜਨਾਨੀਆਂ ਬਾਰੇ, ਬੱਚੀਆਂ ਬਾਰੇ, ਇੱਥੋਂ ਤੱਕ ਕਿ ਜਦੋਂ ਮੈਂ ਸਵਾਲ ਪੁੱਛੇ ਨੇ, ਜਦੋਂ ਮੈਂ ਕਾਊਂਟਰ ਸਵਾਲ ਪੁੱਛੇ ਨੇ, ਇਹ ਮੇਰੇ ਜਵਾਕ, ਮੇਰੀ ਗੁੜੀਆ ਪੰਜ ਸਾਲ ਦੀ, ਮੇਰੇ ਜਵਾਕ ਨੂੰ ਸਕੂਲ ਤੱਕ ਚੁਕਵਾਉਣ ਤੱਕ ਗਿਆ। ਇਹਦੇ ਕਿਰਾਏ ਦੇ ਗੁੰਡਿਆਂ ਦੀਆਂ ਆਡੀਓਜ਼, ਇਹਦੀ ਇਹਦੇ ਕਿਰਾਏ ਦੇ ਗੁੰਡਿਆਂ ਦੀਆਂ ਕਲਿੱਪਸ, ਸਾਰਾ ਕੁਝ ਸਾਡੇ ਕੋਲ ਪਿਆ, ਸਭ ਕੁਝ ਲੋਕਾਂ ਦੇ ਸਾਹਮਣੇ ਪੇਸ਼ ਕਰਾਂਗੇ ਕਿ ਇੱਕ ਇੱਕ ਖਡੂਰ ਸਾਹਿਬ ਵਰਗੀ ਧਾਰਮਿਕ ਜਿਹੜੀ ਇੱਕ ਸੀਟ ਹੈਗੀ ਆ, ਉੱਥੋਂ ਦੀ ਲੜਨ ਜਾ ਰਿਹਾ ਤੇ ਇਹਦਾ ਕਿਰਦਾਰ ਕੀ ਆ, ਔਰ ਇਹਦੇ ਨਾਲ ਦੇ ਜਿਹੜੇ ਨੇ, ਜਿਹੜੇ ਇਹਨੂੰ ਸਪੋਰਟ ਕਰਦੇ ਨੇ, ਉਹ ਕਿਸ ਲੈਵਲ ਦੇ ਨੀਚ ਨੇ, ਇਹ ਸਾਰਾ ਕੁਝ ਰੱਖਾਂਗੇ ਜੀ।